ਸਤਿ ਸ਼੍ਰੀ ਅਕਾਲ ਜੀ, Canada ਨਿਊਜ਼ ਬੁਲਟਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪ੍ਰੋਜੈਕਟ ਓਡੀਸੀ ਦੇ ਨਤੀਜਿਆਂ ਦੀ ਕੀਤੀ ਗਈ ਸੀ ਬੀਤੇ ਦਿਨ ਘੋਸ਼ਣਾ। ਹੁਣ ਮੇਅਰ ਪੈਟਰਿਕ ਬਰਾਊਨ ਨੇ ਸਫਲਤਾ ਤੋਂ ਬਾਅਦ ਜ਼ਮਾਨਤ ਸੁਧਾਰ ਦੀ ਕੀਤੀ ਮੰਗ। ਮੈਟਰੋ ਵੈਨਕੂਵਰ ਦੇ ਵਿੱਚ ਰਾਤੋਂ ਰਾਤ ਘਟੀਆਂ ਗੈਸ ਦੀਆਂ ਕੀਮਤਾਂ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਚਤਾਂ ਦੀ ਕੀਤੀ ਜਾ ਰਹੀ ਉਮੀਦ। ਅਗਲੇ ਹਫ਼ਤੇ ਤੋਂ ਹੜਤਾਲ ਕਰ ਸਕਦੇ ਨੇ ਟੀਟੀਸੀ ਦੇ ਕਰਮਚਾਰੀ। 16,000 ਕਰਮਚਾਰੀਆਂ ਦੇ ਵਿੱਚੋਂ 12,000 ਕਰਮਚਾਰੀ 7 ਜੂਨ ਨੂੰ ਕਰਨਗੇ ਹੜਤਾਲ। ਸਟੈਟਿਸਟਿਕਸ Canada ਦੇ ਵੱਲੋਂ ਇਸ ਸਾਲ ਦੀ ਪਹਿਲੀ ਤਿਮਾਹੀ ਦੇ ਅੰਕੜੇ ਕੀਤੇ ਗਏ ਪ੍ਰਦਾਨ, ਜੀਡੀਪੀ ਦੇ ਵਿੱਚ 1.7% ਦਾ ਵਾਧਾ ਕੀਤਾ ਦਰਜ। ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨੀ ਪੀਲ ਰੀਜਨਲ ਪੁਲਿਸ ਨੇ ਪ੍ਰੋਜੈਕਟ ਓਡੀਸੀ ਦੇ ਨਤੀਜਿਆਂ ਦੀ ਘੋਸ਼ਣਾ ਕੀਤੀ ਸੀ ਤੇ ਹੁਣ ਮੇਅਰ ਪੈਟਰਿਕ ਬਰਾਊਨ ਨੇ ਪੀਲ ਪੁਲਿਸ ਦੇ ਪ੍ਰੋਜੈਕਟ ਓਡੀਸੀ ਦੀ ਸਫਲਤਾ ਤੋਂ ਬਾਅਦ ਜ਼ਮਾਨਤ ਸੁਧਾਰ ਦੀ ਮੰਗ ਕੀਤੀ। 7 ਮਹੀਨਿਆਂ ਦੀ ਕਾਰਵਾਈ ਦੇ ਦੌਰਾਨ 369 ਚੋਰੀ ਹੋਏ ਵਾਹਨਾਂ ਦੀ ਬਰਾਮਦਗੀ ਕੀਤੀ ਗਈ, 16 ਗ੍ਰਿਫਤਾਰੀਆਂ ਕੀਤੀਆਂ ਗਈਆਂ ਤੇ 10 ਵਾਧੂ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਪੀਲ ਪੁਲਿਸ ਦੇ ਪ੍ਰੋਜੈਕਟ ਓਡੀਸੀ ਦੀਆਂ ਹਾਲੀਆ ਸਫਲਤਾਵਾਂ ਦੇ ਮੱਦੇਨਜ਼ਰ ਜ਼ਮਾਨਤ ਸੁਧਾਰਾਂ ਲਈ ਇੱਕ ਮਜ਼ਬੂਤ ਕਰਨ ਦੀ ਮੰਗ ਕੀਤੀ ਹੈ। ਮੰਤਰੀ ਆਰਐਫ ਵਿਰਾਨੀ ਨੂੰ ਲਿਖੇ ਪੱਤਰ ਵਿੱਚ ਉਹਨਾਂ ਨੇ 7 ਮਹੀਨਿਆਂ ਦੇ ਆਪਰੇਸ਼ਨ ਦੀਆਂ ਪ੍ਰਾਪਤੀਆਂ ਨੂੰ ਉਜਾਗਰ ਕੀਤਾ, ਜਿਸ ਕਾਰਨ 369 ਚੋਰੀ ਹੋਏ ਵਾਹਨਾਂ ਦੀ ਬਰਾਮਦਗੀ, 16 ਗ੍ਰਿਫਤਾਰੀਆਂ ਅਤੇ 10 ਵਾਧੂ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਨੇ। ਇਨ੍ਹਾਂ ਪ੍ਰਾਪਤੀਆਂ ਦੇ ਬਾਵਜੂਦ ਮੇਅਰ ਬਰਾਊਨ ਨੇ ਮੌਜੂਦਾ ਜ਼ਮਾਨਤ ਪ੍ਰਣਾਲੀ ਦੀ ਪ੍ਰਭਾਵਸ਼ੀਲਤਾ ਤੇ ਗੰਭੀਰ ਚਿੰਤਾਵਾਂ ਪ੍ਰਗਟ ਕੀਤੀਆਂ। ਮੇਅਰ ਬਰਾਊਨ ਨੇ ਨੋਟ ਕੀਤਾ ਕਿ ਗ੍ਰਿਫਤਾਰ ਕੀਤੇ ਗਏ 26 ਵਿਅਕਤੀਆਂ ਵਿੱਚੋਂ ਜਾਂ ਬਕਾਇਆ ਗ੍ਰਿਫਤਾਰੀ ਵਾਰੰਟਾਂ ਦੇ ਨਾਲ 14 ਆਟੋ ਚੋਰੀ ਨਾਲ ਸੰਬੰਧਿਤ ਦੋਸ਼ਾਂ ਲਈ ਰਿਹਾਈ ਜਾਂ ਜ਼ਮਾਨਤ ਤੇ ਸਨ। ਇਹ ਅੰਕੜਾ ਗੰਭੀਰ ਅਪਰਾਧਾਂ ਦੇ ਦੋਸ਼ੀ ਵਿਅਕਤੀਆਂ ਦੇ ਸਥਾਈ ਮੁੱਦੇ ਨੂੰ ਕਮਿਊਨਿਟੀ ਵਿੱਚ ਬਕਾਇਆ ਮੁਕੱਦਮੇ ਵਿੱਚ ਵਾਪਸ ਛੱਡੇ ਜਾਣ ਨੂੰ ਰੇਖਾਂਕਿਤ ਕਰਦਾ ਹੈ। ਬਰਾਊਨ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਹ ਨਾ ਸਿਰਫ ਜਨਤਕ ਸੁਰੱਖਿਆ ਨੂੰ ਖਤਰੇ ਵਿੱਚ ਪਾਉਂਦਾ ਹੈ, ਸਗੋਂ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੂੰ ਵੀ ਨਿਰਾਸ਼ ਕਰਦਾ ਹੈ ਜੋ ਇਹਨਾਂ ਅਪਰਾਧੀਆਂ ਨੂੰ ਫੜਨ ਲਈ ਲਗਨ ਨਾਲ ਕੰਮ ਕਰਦੇ ਨੇ। ਆਪਣੇ ਪੱਤਰ ਵਿੱਚ ਮੇਅਰ ਬਰਾਊਨ ਨੇ ਪ੍ਰੋਜੈਕਟ ਓਡੀਸੀ ਦੇ ਨਾਜ਼ੁਕ ਨਤੀਜਿਆਂ ਦਾ ਵੇਰਵਾ ਦਿੱਤਾ ਹੈ। ਇਸ ਪਹਿਲਕਦਮੀ ਨੇ ਚੋਰੀ ਕੀਤੇ ਵਾਹਨਾਂ ਦੀ ਚੋਰੀ, ਆਵਾਜਾਈ ਅਤੇ ਨਿਰਯਾਤ ਵਿੱਚ ਸ਼ਾਮਿਲ ਇੱਕ ਵੱਡੇ ਸੰਗਠਿਤ ਅਪਰਾਧ ਸਮੂਹ ਨੂੰ ਸਫਲਤਾਪੂਰਵਕ ਖਤਮ ਕਰ ਦਿੱਤਾ ਹੈ, ਜਿਸ ਨਾਲ ਪੀਲ ਖੇਤਰ ਵਿੱਚ ਆਟੋ ਚੋਰੀ ਦੀ ਮਹਾਮਾਰੀ ਵਿਰੁੱਧ ਇੱਕ ਮਹੱਤਵਪੂਰਨ ਜਿੱਤ ਦਰਜ ਕੀਤੀ ਗਈ। ਹਾਲਾਂਕਿ ਉਸਨੇ ਜ਼ੋਰ ਦੇ ਕੇ ਕਿਹਾ ਹੈ ਕਿ ਜਿਸ ਆਸਾਨੀ ਨਾਲ ਆਟੋ ਚੋਰੀ ਦੇ ਦੋਸ਼ ਲਗਾਏ ਗਏ ਵਿਅਕਤੀਆਂ ਨੂੰ ਜ਼ਮਾਨਤ ਦਿੱਤੀ ਜਾਂਦੀ ਹੈ, ਉਹ ਉਹਨਾਂ ਨੂੰ ਮੁੜ ਅਪਰਾਧ ਕਰਨ ਦੀ ਇਜਾਜ਼ਤ ਦਿੰਦੀ ਹੈ।
ਜਿਸ ਨਾਲ ਕਮਿਊਨਿਟੀ ਸੁਰੱਖਿਆ ਲਈ ਕਾਫੀ ਖਤਰਾ ਪੈਦਾ ਹੁੰਦਾ ਹੈ। ਮੇਅਰ ਬਰਾਊਨ ਨੇ ਆਟੋ ਚੋਰੀ ਦਾ ਮੁਕਾਬਲਾ ਕਰਨ ਲਈ ਨੈਸ਼ਨਲ ਐਕਸ਼ਨ ਪਲਾਨ ਬਾਰੇ ਆਸ਼ਾਵਾਦ ਜ਼ਾਹਿਰ ਕੀਤਾ ਹੈ, ਜਿਸ ਵਿੱਚ ਖੁਫੀਆ ਜਾਣਕਾਰੀ ਇਕੱਠੀ ਕਰਨ ਵਿੱਚ ਸੁਧਾਰ, ਕਾਨੂੰਨ ਲਾਗੂ ਕਰਨ ਵਾਲੇ ਸਹਿਯੋਗ ਅਤੇ ਇੰਟਰਮੋਡਲ ਅਤੇ ਬੰਦਰਗਾਹਾਂ ਤੇ ਸਕੈਨਰਾਂ ਦੀ ਵਿਵਸਥਾ ਸ਼ਾਮਿਲ ਹੈ। ਇਸ ਤੋਂ ਇਲਾਵਾ ਆਟੋ ਚੋਰੀ ਨੂੰ ਹੱਲ ਕਰਨ ਲਈ ਕਾਨੂੰਨ ਲਾਗੂ ਕਰਨ ਵਾਲਿਆਂ ਅਤੇ ਵਕੀਲਾਂ ਨੂੰ ਹੋਰ ਸਾਧਨ ਪ੍ਰਦਾਨ ਕਰਨ ਲਈ ਕ੍ਰਿਮੀਨਲ ਕੋਡ ਵਿੱਚ ਸੋਧ ਕਰਨ ਦੀ ਵਚਨਬੱਧਤਾ ਹੈ। ਮੇਅਰ ਬਰਾਊਨ ਨੇ ਕਿਹਾ ਕਿ ਇਹ ਉਪਾਅ ਇੱਕ ਵਾਰ ਲਾਗੂ ਹੋਣ ਤੋਂ ਬਾਅਦ ਆਟੋ ਚੋਰੀ ਦੇ ਵਾਧੇ ਨੂੰ ਰੋਕਣ ਵਿੱਚ ਮਦਦ ਕਰਨਗੇ, ਪਰ ਸਾਨੂੰ ਹੋਰ ਵੀ ਕੁਝ ਕਰਨਾ ਚਾਹੀਦਾ ਹੈ। ਉਹਨਾਂ ਨੇ ਮੰਤਰੀ ਵਿਰਾਨੀ ਨੂੰ ਅਪੀਲ ਕੀਤੀ ਕਿ ਉਹ ਆਟੋ ਚੋਰੀ ਅਤੇ ਸੰਬੰਧਿਤ ਅਪਰਾਧਾਂ ਦੇ ਦੋਸ਼ੀ ਵਿਅਕਤੀਆਂ ਲਈ ਜ਼ਮਾਨਤ ਦੀ ਉਪਲਬਧਤਾ ਨੂੰ ਸੀਮਿਤ ਕਰਨ ਲਈ ਵਿਧਾਨਕ ਸੁਧਾਰਾਂ ਨੂੰ ਲਾਗੂ ਕਰਨ। ਮੇਅਰ ਬਰਾਊਨ ਦੇ ਅਨੁਸਾਰ ਅਜਿਹੇ ਸੁਧਾਰ ਇੱਕ ਰੋਕਥਾਮ ਵਜੋਂ ਕੰਮ ਕਰਨਗੇ ਅਤੇ ਦੁਹਰਾਉਣ ਵਾਲੇ ਅਪਰਾਧੀਆਂ ਨੂੰ ਸੜਕਾਂ ਤੋਂ ਦੂਰ ਰੱਖਣ ਵਿੱਚ ਮਦਦ ਕਰਨਗੇ। ਮੇਅਰ ਬਰਾਊਨ ਨੇ ਲਿਖਿਆ ਹੈ ਕਿ ਆਟੋ ਚੋਰੀ ਦੀ ਗੰਭੀਰਤਾ ਅਕਸਰ ਵਿਆਪਕ ਅਤੇ ਅਪਰਾਧਿਕ ਗਤੀਵਿਧੀਆਂ ਨਾਲ ਜੁੜੀ ਹੋਈ ਹੁੰਦੀ ਹੈ, ਜ਼ਮਾਨਤ ਦੇ ਫੈਸਲਿਆਂ ਲਈ ਇੱਕ ਸਖਤ ਪਹੁੰਚ ਦੀ ਵਾਰੰਟੀ ਦਿੰਦੀ ਹੈ। ਉਸਨੇ ਇੱਕ ਕਾਨੂੰਨੀ ਪ੍ਰਣਾਲੀ ਦੀ ਲੋੜ ਤੇ ਜ਼ੋਰ ਦਿੱਤਾ ਹੈ ਜੋ ਕਾਨੂੰਨ ਦੀ ਪਾਲਣਾ ਕਰਨ ਵਾਲੇ ਨਾਗਰਿਕਾਂ ਦੀ ਸੁਰੱਖਿਆ ਅਤੇ ਤੰਦਰੁਸਤੀ ਨੂੰ ਆਦਤਨ ਅਪਰਾਧੀਆਂ ਪ੍ਰਤੀ ਦਿਖਾਈ ਗਈ ਨਰਮੀ ਨੂੰ ਤਰਜੀਹ ਦੇਵੇ। ਮੇਅਰ ਬਰਾਊਨ ਦੀ ਫੌਰੀ ਵਿਧਾਨਕ ਕਾਰਵਾਈ ਦੀ ਮੰਗ ਦਾ ਉਦੇਸ਼ ਟੁੱਟੀ ਹੋਈ ਜ਼ਮਾਨਤ ਪ੍ਰਣਾਲੀ ਨੂੰ ਸੁਧਾਰਨਾ ਅਤੇ ਦੇਸ਼ ਭਰ ਦੇ ਬਰੈਂਪਟਨ ਨਿਵਾਸੀਆਂ ਅਤੇ ਭਾਈਚਾਰਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ। ਉਹਨਾਂ ਨੇ ਮੰਤਰੀ ਵਿਰਾਨੀ ਦੇ ਜਵਾਬ ਦੀ ਉਮੀਦ ਕੀਤੀ ਹੈ ਤੇ ਭਾਈਚਾਰਕ ਸੁਰੱਖਿਆ ਨੂੰ ਵਧਾਉਣ ਲਈ ਸਹਿਯੋਗੀ ਯਤਨਾਂ ਦੀ ਉਮੀਦ ਕੀਤੀ ਜਾ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਨਾਗਰਿਕਾਂ ਨੂੰ ਵੱਡੀ ਰਾਹਤ ਮਿਲੀ, ਕਿਉਂਕਿ ਪ੍ਰਾਂਤ ਨੇ ਮਹਿੰਗਾਈ ਦੇ ਚੱਲਦੇ ਨਾਗਰਿਕਾਂ ਦੇ ਫਾਇਦੇ ਲਈ ਇੱਕ ਖਾਸ ਐਲਾਨ ਕਰ ਦਿੱਤਾ ਹੈ। ਦਰਅਸਲ ਮੈਟਰੋ ਵੈਨਕੂਵਰ ਵਿੱਚ ਗੈਸ ਦੀਆਂ ਕੀਮਤਾਂ ਰਾਤੋਂ ਰਾਤ ਘਟ ਕੇ $1.88 ਪ੍ਰਤੀ ਲੀਟਰ ਹੋ ਗਈਆਂ। ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਬਜਟ ਨੂੰ ਲੈ ਕੇ ਹੋਰ ਵੀ ਫੈਸਲੇ ਕੀਤੇ ਜਾ ਸਕਦੇ ਨੇ। ਮੈਟਰੋ ਵੈਨਕੂਵਰ ਦੇ ਆਲੇ ਦੁਆਲੇ ਦੇ ਡਰਾਈਵਰ ਪੰਪਾਂ ਤੇ ਥੋੜ੍ਹੀ ਰਾਹਤ ਦੇਖਣ ਦੇ ਲਈ ਜਾਗ ਰਹੇ ਨੇ, ਕਿਉਂਕਿ ਗੈਸ ਦੀਆਂ ਕੀਮਤਾਂ ਰਾਤੋਂ ਰਾਤ ਬਹੁਤ ਘਟਾ ਦਿੱਤੀਆਂ ਗਈਆਂ ਨੇ ਤੇ ਹੁਣ ਖੇਤਰ ਦੇ ਆਲੇ ਦੁਆਲੇ ਦੇ ਜ਼ਿਆਦਾਤਰ ਸਟੇਸ਼ਨਾਂ ਤੇ 187.9 ਸੈਂਟ ਪ੍ਰਤੀ ਲੀਟਰ ਦੇ ਆਸ-ਪਾਸ ਇਹ ਕੀਮਤਾਂ ਕੀਤੀਆਂ ਗਈਆਂ ਨੇ। ਇਹ ਔਸਤ ਵਿੱਚ ਲਗਭਗ 4 ਸੈਂਟ ਦੀ ਗਿਰਾਵਟ ਹੈ। ਕੈਨੇਡੀਅਨਸ ਫ਼ਾਰ ਅਫੋਰਡੇਬਲ ਐਨਰਜੀ ਦੇ ਪੈਟਰੋਲੀਅਮ ਮਾਹਰ ਡੈਨ ਮੈਟੀਗ ਨੇ ਵਿਆਜ ਦਰਾਂ ਤੇ ਗਤੀਵਿਧੀ ਦੀ ਘਾਟ ਤੇ ਪ੍ਰਤੀਕਿਰਿਆ ਕਰਦੇ ਹੋਏ ਸਰਹੱਦ ਦੇ ਦੱਖਣ ਦੇ ਊਰਜਾ ਬਾਜ਼ਾਰਾਂ ਨੂੰ ਗੈਸ ਦੀਆਂ ਕੀਮਤਾਂ ਵਿੱਚ ਗਿਰਾਵਟ ਦਾ ਸਿਹਰਾ ਦਿੱਤਾ ਹੈ। ਜੇ ਡਰਾਈਵਰ ਬੀਤੇ ਦਿਨ ਗੈਸ ਭਰਨ ਤੋਂ ਰੁਕ ਸਕਦੇ ਨੇ ਤਾਂ ਮੈਟੀਗ ਨੇ ਕਿਹਾ ਹੈ ਕਿ ਹੋਰ ਵੀ ਬਚਤ ਦੇ ਰਸਤੇ ਆ ਸਕਦੇ ਨੇ। ਮੀਡੀਆ ਦੇ ਨਾਲ ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਹੈ ਕਿ ਅਸੀਂ ਸ਼ਨੀਵਾਰ ਯਾਨੀ ਕਿ ਅੱਜ ਵਾਸਤੇ 1 ਲੀਟਰ ਵਿੱਚ 3 ਸੈਂਟ ਦੀ ਇੱਕ ਹੋਰ ਕਮੀ ਦੇਖਣ ਜਾ ਰਹੇ ਹਾਂ, ਇਸ ਲਈ ਇਸ ਨੂੰ ਰੋਕਣਾ ਇੱਕ ਚੰਗਾ ਵਿਚਾਰ ਹੋ ਸਕਦਾ ਹੈ। ਅਜਿਹਾ ਮੰਨਿਆ ਜਾ ਰਿਹਾ ਹੈ ਕਿ ਜੇ ਇੰਤਜ਼ਾਰ ਕੀਤਾ ਜਾਵੇ ਤਾਂ ਇਹ ਕੀਮਤਾਂ ਹੋਰ ਘਟ ਸਕਦੀਆਂ ਨੇ। ਉਹਨਾਂ ਕਿਹਾ ਕਿ ਇੱਥੇ ਲੋਅਰ ਮੈਨਲੈਂਡ ਅਤੇ ਮੈਟਰੋ ਵੈਨਕੂਵਰ ਵਿੱਚ ਜ਼ਿਆਦਾਤਰ ਗੈਸ ਸਟੇਸ਼ਨਾਂ ਤੇ $1.849 ਤੋਂ ਵੱਧ ਦਾ ਭੁਗਤਾਨ ਨਹੀਂ ਕੀਤਾ ਜਾ ਸਕਦਾ।
ਮੈਟੀਗ ਨੇ ਕਿਹਾ ਕਿ ਜਦੋਂ ਪਿਛਲੇ ਸਾਲ ਦੇ ਉਸੇ ਸਮੇਂ ਦੇ ਮੁਕਾਬਲੇ ਸ਼ੁੱਕਰਵਾਰ ਦੀਆਂ ਕੀਮਤਾਂ 16 ਸੈਂਟ ਪ੍ਰਤੀ ਲੀਟਰ ਦੀ ਬਚਤ ਦਰਸਾਉਂਦੀਆਂ ਨੇ, ਉਮੀਦ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾਗਰਿਕਾਂ ਨੂੰ ਹੋਰ ਬਚਤਾਂ ਦੇ ਵੱਲ ਭੇਜਿਆ ਜਾਵੇਗਾ। ਅਜਿਹੇ ਦੇ ਵਿੱਚ ਇਹ ਨਾਗਰਿਕਾਂ ਵਾਸਤੇ ਇੱਕ ਰਾਹਤ ਭਰੀ ਗੱਲ ਮੰਨੀ ਜਾ ਰਹੀ ਹੈ, ਕਿਉਂਕਿ ਵੱਧਦੀ ਮਹਿੰਗਾਈ ਦੇ ਚੱਲਦਿਆਂ ਸਰਕਾਰ ਦਾ ਇਹ ਫੈਸਲਾ ਬਹੁਤ ਕਾਰਗਰ ਸਿੱਧ ਹੋ ਰਿਹਾ ਹੈ ਅਤੇ ਲੋਕਾਂ ਦੇ ਵਿੱਚ ਇਸ ਫੈਸਲੇ ਤੋਂ ਬਾਅਦ ਥੋੜ੍ਹੀ ਬਹੁਤ ਰਾਹਤ ਅਤੇ ਖੁਸ਼ੀ ਵੀ ਵੇਖੀ ਜਾ ਸਕਦੀ ਹੈ। ਟੋਰਾਂਟੋ ਟ੍ਰਾਂਜ਼ਿਟ ਕਮਿਸ਼ਨ ਦੇ ਵੱਲੋਂ ਕੀਤੇ ਗਏ ਇੱਕ ਐਲਾਨ ਤੋਂ ਬਾਅਦ TTC ਦੀ ਵਰਤੋਂ ਕਰਨ ਵਾਲਿਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦਰਅਸਲ TTC ਕਰਮਚਾਰੀ ਅਗਲੇ ਹਫ਼ਤੇ ਹੜਤਾਲ ਕਰ ਸਕਦੇ ਨੇ। ਕਰਮਚਾਰੀ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਜਾਣ ਦੀ ਗੱਲ ਕਰ ਰਹੇ ਨੇ। TTC ਦੇ 16,000 ਕਰਮਚਾਰੀਆਂ ਵਿੱਚੋਂ ਲਗਭਗ 12,000 ਕਰਮਚਾਰੀ 7 ਜੂਨ ਨੂੰ ਨੌਕਰੀ ਛੱਡ ਕੇ ਹੜਤਾਲ ਤੇ ਬੈਠ ਸਕਦੇ ਨੇ। ਟੋਰਾਂਟੋ ਟ੍ਰਾਂਜ਼ਿਟ ਕਮਿਸ਼ਨ ਦੇ ਕਰਮਚਾਰੀ ਅਗਲੇ ਸ਼ੁੱਕਰਵਾਰ ਨੂੰ ਜਲਦੀ ਤੋਂ ਜਲਦੀ ਨੌਕਰੀ ਛੱਡਣ ਦੀ ਧਮਕੀ ਦੇ ਰਹੇ ਨੇ, ਜਿਸ ਨਾਲ ਯਾਤਰੀਆਂ ਵਿੱਚ ਹਫੜਾ ਦਫੜੀ ਪੈਦਾ ਹੋ ਸਕਦੀ ਹੈ। ਯੂਨੀਅਨ ਦੇ ਸਮੂਹਿਕ ਸਮਝੌਤੇ ਦੀ 31 ਮਾਰਚ ਨੂੰ ਮਿਆਦ ਪੁੱਗਣ ਤੋਂ ਬਾਅਦ TTC ਅਤੇ ਅਮਲਗਾਮੇਟਿਡ ਟ੍ਰਾਂਜ਼ਿਟ ਯੂਨੀਅਨ 113 ਦੁਆਰਾ ਨੁਮਾਇੰਦਗੀ ਕਰਨ ਵਾਲੇ ਲਗਭਗ 12,000 ਕਰਮਚਾਰੀਆਂ ਵਿਚਾਲੇ ਗੱਲਬਾਤ ਚੱਲ ਰਹੀ ਹੈ। ਤਾਜ਼ਾ CEO ਦੀ ਰਿਪੋਰਟ ਦੇ ਅਨੁਸਾਰ TTC ਕੁੱਲ ਮਿਲਾ ਕੇ ਲਗਭਗ 16,000 ਸਟਾਫ ਨੂੰ ਨਿਯੁਕਤ ਕਰਦੀ ਹੈ ਅਤੇ ATU 113 ਇਨ੍ਹਾਂ ਵਿੱਚੋਂ ਸਭ ਤੋਂ ਵੱਡੀ ਗਿਣਤੀ ਦੇ ਵਰਕਰਾਂ ਨੂੰ ਦਰਸਾਉਂਦਾ ਹੈ। ਇਸ ਮਹੀਨੇ ਉਹਨਾਂ ਮੈਂਬਰਾਂ ਵਿੱਚੋਂ ਇੱਕ ਭਾਰੀ ਬਹੁਮਤ ਨੇ ਹੜਤਾਲ ਦੀ ਸਥਿਤੀ ਵਿੱਚ ਜਾਣ ਲਈ ਵੋਟ ਦਿੱਤਾ ਹੈ ਅਤੇ ਜਦੋਂ ਦੋਵੇਂ ਧਿਰਾਂ ਸ਼ੁੱਕਰਵਾਰ ਨੂੰ ਗੱਲਬਾਤ ਦੇ ਟੇਬਲ ਤੇ ਸਨ, ਉਹਨਾਂ ਕੋਲ 7 ਜੂਨ ਤੱਕ ਦਾ ਸਮਾਂ ਦਿੱਤਾ ਗਿਆ ਸੀ ਕਿ ਉਹ ਕੰਮ ਛੱਡਣ ਤੋਂ ਪਹਿਲਾਂ ਇੱਕ ਸੌਦਾ ਕਰ ਸਕਣ। TTC front line ਵਰਕਰਾਂ ਲਈ ਮੁੱਖ ਮੁੱਦਾ ਤਨਖਾਹ ਦਾ ਹੈ। ਯੂਨੀਅਨ ਦੇ ਨੁਮਾਇੰਦਿਆਂ ਨੇ ਜਨਤਕ ਤੌਰ ਤੇ ਇਹ ਨਹੀਂ ਕਿਹਾ ਕਿ ਕਿਸ ਵਾਧੇ ਦੀ ਮੰਗ ਕੀਤੀ ਜਾ ਰਹੀ ਹੈ, ਪਰ ਹਫ਼ਤੇ ਦੇ ਸ਼ੁਰੂ ਵਿੱਚ ਇੱਕ ATU news release ਦੇ ਵਿੱਚ ਕਿਹਾ ਗਿਆ ਸੀ ਕਿ TTC worker ਉਹਨਾਂ ਭਾਈਚਾਰਿਆਂ ਵਿੱਚ ਰਹਿਣ ਦੀ ਸਮਰੱਥਾ ਨਹੀਂ ਰੱਖ ਸਕਦੇ ਜਿਨ੍ਹਾਂ ਦੀ ਉਹ ਸੇਵਾ ਕਰਦੇ ਨੇ। ਹੋਰ ਵਰਕਰਾਂ ਦੀਆਂ ਮੰਗਾਂ ATU Canada ਦੇ ਪ੍ਰਧਾਨ ਜੌਨ ਡੀ ਨੀਨੋ ਨੇ ਵੀ ਮੀਡੀਆ ਦੇ ਨਾਲ ਸਾਂਝੀਆਂ ਕੀਤੀਆਂ ਨੇ। ਇਹਨਾਂ ਦੇ ਵਿੱਚ ਨੌਕਰੀ ਦੀ ਸੁਰੱਖਿਆ, ਲਾਭ, ਸਨਮਾਨਿਤ ਕੰਮ ਦੀਆਂ ਸਥਿਤੀਆਂ ਅਤੇ ਕੰਮ ਵਾਲੀ ਥਾਂ ਦੀ ਸੁਰੱਖਿਆ ਬਾਰੇ ਚਿੰਤਾ ਜ਼ਾਹਰ ਕੀਤੀ ਗਈ ਹੈ। ਇਸ ਤੋਂ ਇਲਾਵਾ ਡੀ ਨੀਨੋ ਨੇ ਸਪਸ਼ਟੀਕਰਨ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ ਹੈ, ਇਹ ਕਹਿੰਦੇ ਹੋਏ ਕਿ ਯੂਨੀਅਨ ਤੇ ਮੀਡੀਆ ਦੁਆਰਾ ਗੱਲਬਾਤ ਕਰਨ ਦਾ ਦੋਸ਼ ਨਹੀਂ ਲਗਾਇਆ ਜਾਵੇਗਾ। ਡੀ ਨੀਨੋ ਨੇ ਸਿਰਫ ਇਹ ਕਿਹਾ ਹੈ ਕਿ ਅਸੀਂ ਇੱਕ ਨਿਰਪੱਖ ਸੌਦੇ ਦੀ ਤਲਾਸ਼ ਕਰ ਰਹੇ ਹਾਂ ਜੋ ਆਵਾਜਾਈ ਕਰਮਚਾਰੀਆਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਜਾ ਰਿਹਾ ਹੈ। ਬੁੱਧਵਾਰ ਦੀ ATU release ਵਿੱਚ ਇਹ ਵੀ ਨੋਟ ਕੀਤਾ ਗਿਆ ਹੈ ਕਿ TTC ਕਰਮਚਾਰੀ ਬੱਸਾਂ ਵਿੱਚ ਹਿੰਸਾ ਦੇ ਰਿਕਾਰਡ ਪੱਧਰ ਨਾਲ ਨਜਿੱਠ ਰਹੇ ਨੇ ਅਤੇ ਸਬਵੇ ਪਿਛਲੇ ਸਾਲ ਯਾਤਰੀਆਂ ਅਤੇ ਕਰਮਚਾਰੀਆਂ ਦੇ ਵਿਰੁੱਧ ਹਿੰਸਕ ਘਟਨਾਵਾਂ ਦੇ ਇੱਕ ਦੌਰ ਨੇ ਹਮਲਿਆਂ ਨੂੰ ਰੋਕਣ ਲਈ TTC ਨੂੰ ਹਫ਼ਤੇ ਦੇ ਦਿਨ ਦੀਆਂ ਸਵਾਰੀਆਂ ਤੇ ਵਧੇਰੇ ਸਟਾਫ ਲਗਾਉਣ ਦੀ ਅਗਵਾਈ ਕੀਤੀ।
ਸੰਭਾਵਿਤ ਹੜਤਾਲ ਦੀ ਤਿਆਰੀ ਵਿੱਚ ਯੂਨੀਅਨ ਨੇ ਇਸ ਹਫ਼ਤੇ ਅਭਿਆਸ ਪੈਕੇਟ ਚਲਾਉਣੇ ਸ਼ੁਰੂ ਕਰ ਦਿੱਤੇ। ਜਨਤਾ ਨੂੰ ਉਮੀਦ ਕਰਨੀ ਚਾਹੀਦੀ ਹੈ ਕਿ ਸ਼ੁੱਕਰਵਾਰ 7 ਜੂਨ ਨੂੰ ਟੋਰਾਂਟੋ ਸ਼ਹਿਰ ਵਿੱਚ ਕੋਈ ਆਵਾਜਾਈ ਸੇਵਾ ਨਹੀਂ ਹੋਵੇਗੀ। ਟੀਟੀਸੀ ਐਗਜ਼ੀਕਿਊਟਿਵਜ਼ ਅਤੇ ਬੋਰਡ ਮੈਂਬਰਾਂ ਨੇ ਕਿਹਾ ਕਿ ਉਹ ਆਸ਼ਾਵਾਦੀ ਨੇ ਕਿ ਉਹ ਅਗਲੇ ਹਫ਼ਤੇ ਦੇ ਅੰਤ ਤੋਂ ਪਹਿਲਾਂ ਯੂਨੀਅਨ ਨਾਲ ਇੱਕ ਸੌਦੇ ਤੇ ਪਹੁੰਚ ਜਾਣਗੇ, ਪਰ ਉਹ ਹੜਤਾਲ ਦੀ ਸਥਿਤੀ ਵਿੱਚ ਆਪਣੀਆਂ ਯੋਜਨਾਵਾਂ ਬਾਰੇ ਅਸਪਸ਼ਟ ਕਹਿ ਰਹੇ ਨੇ। ਟੀਟੀਸੀ ਦੇ ਡਿਪਟੀ ਸੀਈਓ ਬਰੂਸ ਮੈਕਗ੍ਰੈਗਰ ਨੇ ਬੀਤੇ ਦਿਨ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਅਸੀਂ ਇਸ ਸਾਲ ਜਨਵਰੀ ਤੋਂ ਆਪਣੀਆਂ 6 ਸੌਦੇਬਾਜ਼ੀ ਯੂਨਿਟਾਂ ਵਿੱਚੋਂ 3 ਨਾਲ ਸਮੂਹਿਕ ਸਮਝੌਤਿਆਂ ਦਾ ਨਿਪਟਾਰਾ ਕੀਤਾ ਹੈ। ਇਸ ਲਈ ਸਾਡਾ ਆਸ਼ਾਵਾਦ ਯੋਗਤਾ ਤੋਂ ਬਿਨਾਂ ਨਹੀਂ ਹੈ। ਟੀਟੀਸੀ ਦੇ ਕਾਮਿਆਂ ਨੇ ਆਖਰੀ ਵਾਰ 2008 ਵਿੱਚ ਹੜਤਾਲ ਕੀਤੀ ਸੀ। ਹੜਤਾਲ 48 ਘੰਟਿਆਂ ਤੋਂ ਵੀ ਘੱਟ ਸਮੇਂ ਤੱਕ ਚੱਲੀ, ਜਦੋਂ ਸੂਬਾਈ ਵਿਧਾਇਕਾਂ ਨੇ ਐਤਵਾਰ ਦੁਪਹਿਰ ਨੂੰ ਕੰਮ ਤੋਂ ਵਾਪਸੀ ਦਾ ਹੁਕਮ ਪਾਸ ਕੀਤਾ। ਹਫ਼ਤੇ ਦੇ ਦਿਨ ਦੇ ਯਾਤਰੀਆਂ ਲਈ ਸੇਵਾ ਵਿੱਚ ਰੁਕਾਵਟ ਤੋਂ ਬਚਾਅ ਕੀਤਾ ਗਿਆ। 3 ਸਾਲ ਬਾਅਦ ਇੱਕ ਸੂਬਾਈ ਕਾਨੂੰਨ ਨੇ ਟੀਟੀਸੀ ਸਟਾਫ ਨੂੰ ਜ਼ਰੂਰੀ ਕਰਮਚਾਰੀ ਮੰਨਿਆ, ਉਹਨਾਂ ਨੂੰ ਹੜਤਾਲ ਕਰਨ ਤੋਂ ਰੋਕ ਦਿੱਤਾ। ਪਰ ਪਿਛਲੇ ਸਾਲ ਅਦਾਲਤ ਵਿੱਚ ਇਸ ਕਾਨੂੰਨ ਨੂੰ ਉਲਟਾ ਦਿੱਤਾ ਗਿਆ ਸੀ। ਉਸ ਫੈਸਲੇ ਲਈ ਇੱਕ ਅਪੀਲ ਹਾਲ ਹੀ ਦੇ ਵਿੱਚ ਖਾਰਿਜ ਕਰ ਦਿੱਤੀ ਗਈ ਹੈ। ਵੇਖਣਾ ਇਹ ਹੋਵੇਗਾ ਕਿ ਅਗਲੇ ਹਫ਼ਤੇ ਤੋਂ ਟੀਟੀਸੀ ਦੇ ਕਰਮਚਾਰੀ ਕੀ ਅਹਿਮ ਫੈਸਲਾ ਲੈਂਦੇ ਨੇ ਤੇ ਉਹਨਾਂ ਦੇ ਫੈਸਲੇ ਤੋਂ ਬਾਅਦ ਜਾਂ ਫਿਰ ਉਹਨਾਂ ਦੀ ਹੜਤਾਲ ਸ਼ੁਰੂ ਕਰ ਦੇਣ ਤੋਂ ਬਾਅਦ ਆਮ ਨਾਗਰਿਕਾਂ ਨੂੰ ਕਿੰਨ੍ਹਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਇਹ ਵੀ ਵੇਖਣਯੋਗ ਹੋਵੇਗਾ। ਸਟੈਟਿਸਟਿਕਸ Canada ਵੱਲੋਂ ਬੀਤੇ ਦਿਨੀ ਸਾਲ ਦੀ ਪਹਿਲੀ ਤਿਮਾਹੀ ਦੇ ਅੰਕੜੇ ਪ੍ਰਦਾਨ ਕੀਤੇ ਗਏ ਨੇ, ਜਿਸ ਅਨੁਸਾਰ ਪਹਿਲੀ ਤਿਮਾਹੀ ਦੌਰਾਨ Canada ਦੀ ਜੀਡੀਪੀ 1.7% ਦਾ ਵਾਧਾ ਦਰਜ ਕੀਤਾ ਗਿਆ ਹੈ। ਘਰੇਲੂ ਖਰਚਿਆਂ ਨੂੰ ਇਸ ਦਾ ਮੁੱਖ ਕਾਰਨ ਦੱਸਿਆ ਗਿਆ ਹੈ। ਇਹਨਾਂ ਦੇ ਵਿੱਚ ਹਵਾਈ ਖਰਚੇ ਤੇ ਕਿਰਾਏ ਵੀ ਸ਼ਾਮਿਲ ਨੇ। ਸਟੈਟਿਸਟਿਕਸ Canada ਨੇ ਬੀਤੇ ਦਿਨ ਕਿਹਾ ਹੈ ਕਿ ਕੈਨੇਡੀਅਨ ਪਰਿਵਾਰਾਂ ਵੱਲੋਂ ਕੀਤੇ ਘਰੇਲੂ ਖਰਚੇ ਨੇ ਆਰਥਿਕਤਾ ਨੂੰ ਸਾਲ ਦੀ ਪਹਿਲੀ ਤਿਮਾਹੀ ਵਿੱਚ 1.7% ਦੀ ਸਾਲਾਨਾ ਦਰ ਨਾਲ ਵਿਕਾਸ ਕਰਨ ਵਿੱਚ ਮਦਦ ਕੀਤੀ। ਸੇਵਾਵਾਂ ਤੇ ਘਰੇਲੂ ਖਰਚ 1.1% ਵਧਿਆ, ਜਿਸ ਵਿੱਚ ਦੂਰ ਸੰਚਾਰ ਸੇਵਾਵਾਂ, ਕਿਰਾਏ ਅਤੇ ਹਵਾਈ ਯਾਤਰਾ ਤੇ ਖਰਚ ਮੁੱਖ ਖੇਤਰ ਰਹੇ। ਵਸਤੂਆਂ ਤੇ ਘਰੇਲੂ ਖਰਚੇ 0.3% ਵਧੇ, ਜਿਸ ਵਿੱਚ ਨਵੇਂ ਟਰੱਕਾਂ, ਵੈਨਾਂ ਅਤੇ ਸਪੋਰਟ ਯੂਟਿਲਿਟੀ ਵਾਹਨਾਂ ਤੇ ਖਰਚੇ ਮੋਹਰੀ ਰਹੇ। ਤਿਮਾਹੀ ਦੇ ਅੰਕੜੇ ਉਦੋਂ ਆਏ ਨੇ ਜਦੋਂ ਸਟੈਟਿਸਟਿਕਸ Canada ਅਨੁਸਾਰ ਫਰਵਰੀ ਵਿੱਚ 0.2% ਦੇ ਵਾਧੇ ਤੋਂ ਬਾਅਦ ਮਾਰਚ ਵਿੱਚ ਰੀਅਲ ਜੀਡੀਪੀ ਵਿੱਚ ਕੋਈ ਬਦਲਾਅ ਨਹੀਂ ਆਇਆ। ਅਰਥ ਵਿਵਸਥਾ ਦੀ ਰਿਪੋਰਟ ਅਗਲੇ ਹਫ਼ਤੇ ਆਉਣ ਵਾਲੇ ਬੈਂਕ ਆਫ Canada ਦੇ ਵਿਆਜ ਦਰ ਦੇ ਫੈਸਲੇ ਤੋਂ ਪਹਿਲਾਂ ਆਈ ਹੈ। ਬੈਂਕ ਆਫ Canada ਦੇ ਗਵਰਨਰ ਕਹਿ ਚੁੱਕੇ ਨੇ ਕਿ ਵਿਆਜ ਦਰਾਂ ਵਿੱਚ ਕਟੌਤੀ ਸੰਭਾਵਨਾਵਾਂ ਦੇ ਦਾਇਰੇ ਦੇ ਅੰਦਰ ਹੈ, ਪਰ ਇਹ ਫੈਸਲਾ ਆਰਥਿਕ ਅੰਕੜਿਆਂ ਤੇ ਆਧਾਰਿਤ ਹੋਵੇਗਾ। ਉਹਨਾਂ ਕਿਹਾ ਸੀ ਕਿ ਬੈਂਕ ਅਜਿਹੀਆਂ ਸਥਿਤੀਆਂ ਦੇਖ ਰਿਹਾ ਹੈ ਜਿਹੜੀਆਂ ਵਿਆਜ ਦਰਾਂ ਨੂੰ 5% ਤੋਂ ਘਟਾਉਣ ਦੀ ਸ਼ੁਰੂਆਤ ਲਈ ਲੋੜੀਂਦੀਆਂ ਨੇ, ਪਰ ਉਹ ਚਾਹੁੰਦੇ ਨੇ ਕਿ ਇਹ ਸਥਿਤੀਆਂ ਟਿਕਾਊ ਰਹਿਣ ਅਤੇ ਮਹਿੰਗਾਈ ਦਰ 2% ਦੇ ਟੀਚੇ ਵੱਲ ਜਾ ਰਹੀ ਹੋਵੇ।
ਮਾਰਚ ਵਿੱਚ ਸਾਲਾਨਾ ਮਹਿੰਗਾਈ ਦਰ 2.9% ਸੀ, ਜੋ ਕਿ ਅਪ੍ਰੈਲ ਵਿੱਚ ਘਟ ਕੇ 2.7% ਤੇ ਆ ਗਈ ਸੀ। ਮਾਰਚ ਦਾ ਜੀਡੀਪੀ ਅੰਕੜਾ ਉਦੋਂ ਸਾਹਮਣੇ ਆਇਆ ਹੈ ਜਦੋਂ ਉਸਾਰੀ ਉਦਯੋਗ ਨੇ ਇਸ ਮਹੀਨੇ ਲਈ 1.1% ਦਾ ਵਾਧਾ ਦਰਜ ਕੀਤਾ ਹੈ, ਜੋ ਕਿ ਜਨਵਰੀ 2022 ਤੋਂ ਬਾਅਦ ਇਸ ਦੀ ਸਭ ਤੋਂ ਮਜ਼ਬੂਤ ਵਿਕਾਸ ਦਰ ਹੈ। ਇਸ ਦੌਰਾਨ ਓਨਟਾਰੀਓ ਵਿੱਚ ਕਈ ਆਟੋਮੋਟਿਵ ਅਸੈਂਬਲੀ ਪਲਾਂਟਾਂ ਵਿੱਚ ਉਪਕਰਨਾਂ ਅਤੇ ਮਸ਼ੀਨਾਂ ਵਿੱਚ ਤਬਦੀਲੀ ਕਰਨ ਵਾਲੇ ਉਤਪਾਦਨ ਪ੍ਰਭਾਵਿਤ ਹੋ ਰਹੇ ਨੇ, ਜਿਸ ਨਾਲ ਨਿਰਮਾਣ ਖੇਤਰ ਵਿੱਚ 0.8% ਦੀ ਗਿਰਾਵਟ ਆਈ ਹੈ। ਏਜੰਸੀ ਦੇ ਸ਼ੁਰੂਆਤੀ ਅੰਕੜਿਆਂ ਅਨੁਸਾਰ ਅਪ੍ਰੈਲ ਵਿੱਚ ਆਰਥਿਕਤਾ ਵਿੱਚ 0.3% ਵਾਧਾ ਹੋਣ ਦੀ ਪੇਸ਼ੀਨਗੋਈ ਹੈ। ਨਿਰਮਾਣ, ਖਣਨ, ਤੇਲ ਤੇ ਗੈਸ ਕੱਢਣ ਅਤੇ ਥੋਕ ਵਪਾਰ ਵਿੱਚ ਵਾਧਾ ਯੂਟਿਲਿਟੀਜ਼ ਵਿੱਚ ਕਮੀ ਕਰਕੇ ਅੰਸ਼ਕ ਤੌਰ ਤੇ ਪ੍ਰਭਾਵਿਤ ਦਰਜ ਕੀਤਾ ਗਿਆ ਹੈ। Canada ਵਿੱਚ ਪੱਕੇ ਹੋਣ ਦੇ ਚਾਹਵਾਨ ਪੰਜਾਬੀਆਂ ਲਈ ਚੰਗੀ ਖਬਰ ਸਾਹਮਣੇ ਆਈ ਹੈ। Canada ਦੀ PR ਸੰਬੰਧੀ ਸਰਕਾਰ ਨੇ ਅਹਿਮ ਐਲਾਨ ਕੀਤਾ ਹੈ। ਅਸਲ ਦੇ ਵਿੱਚ ਇਸ ਸਾਲ 3000 ਪ੍ਰਵਾਸੀਆਂ ਨੂੰ ਪੱਕੇ ਕਰਨ ਦੀ ਗੱਲ ਆਖੀ ਗਈ ਹੈ, ਜਿਸ ਤੋਂ ਬਾਅਦ ਭਾਰਤੀਆਂ ਤੇ ਖਾਸ ਕਰਕੇ ਪੰਜਾਬੀਆਂ ਵਿੱਚ ਖੁਸ਼ੀ ਦੀ ਲਹਿਰ ਵੇਖੀ ਗਈ ਹੈ। ਇਹਨਾਂ ਵਿੱਚ ਉਹ ਲੋਕ ਵੀ ਸ਼ਾਮਿਲ ਹੋਣਗੇ ਜੋ Canada ਵਿੱਚ ਫਿਲਹਾਲ ਕੱਚੇ ਨਿਵਾਸੀਆਂ ਦੇ ਤੌਰ ਤੇ ਰਹਿ ਰਹੇ ਨੇ। ਐਕਸਪ੍ਰੈਸ ਐਂਟਰੀ ਦੇ ਤਾਜ਼ਾ ਡਰਾਅ ਦੌਰਾਨ 3000 ਪ੍ਰਵਾਸੀਆਂ ਨੂੰ ਕੈਨੇਡੀਅਨ PR ਲਈ ਅਰਜ਼ੀਆਂ ਦਾਇਰ ਕਰਨ ਦਾ ਸੱਦਾ ਦਿੱਤਾ ਗਿਆ ਹੈ। ਇਸ ਵਾਰ ਘੱਟੋ-ਘੱਟ CRS 522 ਦਰਜ ਕੀਤਾ ਗਿਆ ਅਤੇ ਕਈ ਹਫ਼ਤੇ ਬਾਅਦ ਇੰਨੀ ਵੱਡੀ ਗਿਣਤੀ ਵਿੱਚ PR ਦੇ ਸੱਦੇ ਦਿੱਤੇ ਜਾ ਰਹੇ ਨੇ। ਐਕਸਪ੍ਰੈਸ ਐਂਟਰੀ ਦੇ ਤਾਜ਼ਾ ਡਰਾਅ ਵਿੱਚ ਸ਼ਾਮਿਲ ਜ਼ਿਆਦਾਤਰ ਪ੍ਰਵਾਸੀ ਕੈਨੇਡੀਅਨ ਤਜਰਬੇ ਵਾਲੇ ਦੱਸੇ ਜਾ ਰਹੇ ਨੇ। ਐਕਸਪ੍ਰੈਸ ਐਂਟਰੀ ਦਾ ਪਿਛਲਾ ਡਰਾਅ 24 ਅਪ੍ਰੈਲ ਨੂੰ ਕੱਢਿਆ ਗਿਆ ਸੀ ਤੇ ਹੁਣ ਇੱਕ ਮਹੀਨੇ ਤੋਂ ਵੱਧ ਸਮੇਂ ਬਾਅਦ ਕੱਢੇ ਗਏ ਇਸ ਡਰਾਅ ਵਿੱਚ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਵਾਲੇ ਉਮੀਦਵਾਰਾਂ ਨੂੰ ਵੱਡੀ ਗਿਣਤੀ ਵਿੱਚ ਜਗ੍ਹਾ ਮਿਲੀ ਹੈ, ਜੋ ਪਹਿਲਾਂ ਹੀ ਟੈਂਪਰੇਰੀ ਰੈਜ਼ੀਡੈਂਟ ਵਜੋਂ Canada ਦੇ ਵਿੱਚ ਮੌਜੂਦ ਸਨ। ਇਮੀਗ੍ਰੇਸ਼ਨ ਮਾਹਿਰਾਂ ਦਾ ਮੰਨਣਾ ਹੈ ਕਿ ਫੈਡਰਲ ਸਰਕਾਰ ਵਰਕ ਪਰਮਿਟ ਤੇ Canada ਵਿੱਚ ਮੌਜੂਦ ਵੱਧ ਤੋਂ ਵੱਧ ਪ੍ਰਵਾਸੀਆਂ ਨੂੰ ਪੱਕਾ ਕਰਨਾ ਚਾਹੁੰਦੀ ਹੈ, ਤਾਂ ਜੋ ਕੁਝ ਖਾਸ ਖੇਤਰਾਂ ਵਿੱਚ ਕਿਰਤੀਆਂ ਦੀ ਕਮੀ ਨੂੰ ਪੂਰਾ ਕੀਤਾ ਜਾ ਸਕੇ। 24 ਅਪ੍ਰੈਲ ਦੇ ਡਰਾਅ ਮਗਰੋਂ ਲੰਮਾ ਸਮਾਂ ਲੱਗਣ ਬਾਰੇ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਵਿਭਾਗ ਵੱਲੋਂ ਕਿਸੇ ਠੋਸ ਕਾਰਨ ਦਾ ਜ਼ਿਕਰ ਨਹੀਂ ਕੀਤਾ ਗਿਆ। ਦੂਜੇ ਪਾਸੇ ਸੂਚਨਾ ਦੇ ਅਧਿਕਾਰ ਕਾਨੂੰਨ ਤਹਿਤ ਮੰਗੀ ਗਈ ਜਾਣਕਾਰੀ ਵਿੱਚ ਇਮੀਗ੍ਰੇਸ਼ਨ ਵਿਭਾਗ ਨੇ ਇਹ ਕਿਹਾ ਕਿ ਪੂਰੇ ਵਰ੍ਹੇ ਦੌਰਾਨ ਕੱਢੇ ਜਾਣ ਵਾਲੇ ਡਰਾਅ ਤੈਅਸ਼ੁਦਾ ਤਰੀਕਾਂ ਤੇ ਕੱਢੇ ਜਾਂਦੇ ਨੇ। ਇਮੀਗ੍ਰੇਸ਼ਨ ਵਿਭਾਗ ਨੇ ਇਹਨਾਂ ਤਰੀਕਾਂ ਬਾਰੇ ਦੱਸਣ ਤੋਂ ਨਾਂਹ ਕਰ ਦਿੱਤੀ ਅਤੇ ਸਿਰਫ ਇੰਨਾ ਕਿਹਾ ਕਿ ਕਿਸੇ ਵੀ ਡਰਾਅ ਦਾ ਆਕਾਰ ਸਾਲ 2024 ਅਤੇ ਸਾਲ 2025 ਲਈ ਮਿੱਥੇ ਗਏ ਇਮੀਗ੍ਰੇਸ਼ਨ ਟੀਚਿਆਂ ਦੇ ਹਿਸਾਬ ਨਾਲ ਹੋਵੇਗਾ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਅਰਜ਼ੀਆਂ ਦੀ ਪ੍ਰੋਸੈਸਿੰਗ ਵਿੱਚ ਲੱਗਣ ਵਾਲਾ ਸਮਾਂ ਵੀ ਇੱਕ ਡਰਾਅ ਤੋਂ ਦੂਜੇ ਡਰਾਅ ਤੱਕ ਦੇ ਸਮੇਂ ਨੂੰ ਪ੍ਰਭਾਵਿਤ ਕਰਦਾ ਹੈ।
ਇੱਥੇ ਦੱਸਣਯੋਗ ਬਣਦਾ ਹੈ ਕਿ 10 ਅਪ੍ਰੈਲ ਨੂੰ ਕੱਢੇ ਗਏ ਡਰਾਅ ਵਿੱਚ ਸਿਰਫ 1280 ਉਮੀਦਵਾਰਾਂ ਨੂੰ PR ਦੇ ਸੱਦੇ ਭੇਜੇ ਗਏ ਸਨ, ਪਰ ਇਸ ਤੋਂ ਅਗਲੇ ਦਿਨ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਮੈਥਮੈਟਿਕਸ ਵਾਲੀ ਸ਼੍ਰੇਣੀ ਅਧੀਨ 4500 ਉਮੀਦਵਾਰਾਂ ਨੂੰ PR ਦਾ ਸੱਦਾ ਦਿੱਤਾ ਗਿਆ ਸੀ। 23 ਅਤੇ 24 ਅਪ੍ਰੈਲ ਨੂੰ ਲਗਾਤਾਰ ਦੋ ਡਰਾਅ ਕੱਢੇ ਗਏ ਅਤੇ ਇਹਨਾਂ ਰਾਹੀਂ 3500 ਉਮੀਦਵਾਰਾਂ ਨੂੰ PR ਦਾ ਸੱਦਾ ਦਿੱਤਾ ਗਿਆ। ਭਾਵੇਂ ਸਾਧਾਰਨ ਉਮੀਦਵਾਰਾਂ ਲਈ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਮੌਜੂਦਾ ਵਰ੍ਹੇ ਦੌਰਾਨ ਕਾਫੀ ਉੱਚਾ ਰਿਹਾ ਹੈ, ਪਰ ਫ੍ਰੈਂਚ ਭਾਸ਼ਾ ਦੇ ਜਾਣਕਾਰਾਂ ਲਈ ਇਸ ਦਾ ਹੇਠਲਾ ਪੱਧਰ 388 ਵੀ ਦਰਜ ਕੀਤਾ ਗਿਆ ਹੈ। ਇਸ ਰੁਝਾਨ ਨੂੰ ਵੇਖਦਿਆਂ ਹੋਇਆਂ ਹੁਣ ਭਾਰਤੀ ਲੋਕ ਵੀ ਫ੍ਰੈਂਚ ਭਾਸ਼ਾ ਸਿੱਖਣ ਨੂੰ ਤਰਜੀਹ ਦੇ ਰਹੇ ਨੇ, ਜਿਸ ਨਾਲ PR ਮਿਲਣ ਦੇ ਮੌਕੇ ਬੇਹੱਦ ਵੱਧ ਜਾਂਦੇ ਨੇ। ਜ਼ਿਕਰ ਖਾਸ ਹੈ ਕਿ Canada ਸਰਕਾਰ ਵੱਲੋਂ ਮੌਜੂਦਾ ਵਰ੍ਹੇ ਦੌਰਾਨ 4,85,000 ਪ੍ਰਵਾਸੀਆਂ ਨੂੰ PR ਦਿੱਤੀ ਜਾਣੀ ਹੈ, ਜਦਕਿ 2025 ਵਿੱਚ ਇਹ ਗਿਣਤੀ ਵਧਾ ਕੇ 5 ਲੱਖ ਕਰ ਦਿੱਤੇ ਜਾਣ ਦੀ ਗੱਲ ਵੀ ਸਾਹਮਣੇ ਆਈ ਸੀ। ਬ੍ਰਿਟਿਸ਼ ਕੋਲੰਬੀਆ ਦੀ ਹਾਈਵੇ 3 ਟਵਿਨਿੰਗ ਸ਼ੁਰੂ ਹੋ ਗਈ ਹੈ। ਹਾਈਵੇ 3 ਦੇ ਟਵਿਨਿੰਗ ਤੇ ਟੈਬਰ ਅਤੇ ਬਰਡੇਟ ਦੇ ਵਿਚਾਲੇ ਨਿਰਮਾਣ ਚੱਲ ਰਿਹਾ ਹੈ। ਬ੍ਰਿਟਿਸ਼ ਕੋਲੰਬੀਆ ਬਾਰਡਰ ਤੋਂ ਮੈਡੀਸਨ ਹੈਟ ਤੱਕ ਹਾਈਵੇ ਨੂੰ ਜੋੜਨ ਲਈ ਇੱਕ ਬਹੁ ਸਾਲ ਦੀ ਪਹਿਲਕਦਮੀ ਦੀ ਸ਼ੁਰੂਆਤ ਕਰਦੇ ਹੋਏ ਮੰਤਰੀ ਡੇਵਿਡ ਡ੍ਰਿਸ਼ਨ ਨੇ ਖੁਸ਼ੀ ਜ਼ਾਹਿਰ ਕੀਤੀ ਹੈ। ਹਾਈਵੇ 3 ਵਿੱਚ ਮਹੱਤਵਪੂਰਨ ਆਰਥਿਕ ਗਲਿਆਰਾ ਹੈ, ਜੋ ਦੱਖਣੀ ਅਲਬਰਟਾ ਲਈ ਪ੍ਰਾਇਮਰੀ ਪੂਰਬ ਪੱਛਮੀ ਲਿੰਕ ਅਤੇ ਸਸਕੈਚੁਆਨ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿਚਾਲੇ ਟਰਾਂਸ Canada ਹਾਈਵੇ ਦੇ ਦੱਖਣ ਵਿੱਚ ਮੁੱਖ ਕਨੈਕਟਰ ਵਜੋਂ ਕੰਮ ਕਰਦਾ ਹੈ। ਇਹ ਪ੍ਰਾਂਤ ਦੇ ਇਸ ਖੇਤਰ ਵਿੱਚ ਵੱਧ ਰਹੇ ਖੇਤੀ ਵਪਾਰ ਖੇਤਰ ਨੂੰ ਸਮਰਥਨ ਦੇਣ ਵਾਲੇ ਖੇਤੀਬਾੜੀ ਉਤਪਾਦਾਂ ਦੀ ਆਵਾਜਾਈ ਲਈ ਇੱਕ ਮੁੱਖ ਰਸਤਾ ਵੀ ਹੈ ਅਤੇ ਇਸ ਤਰ੍ਹਾਂ ਹਾਈਵੇ ਨੂੰ ਪੂਰੀ ਤਰ੍ਹਾਂ ਨਾਲ ਜੋੜਨਾ ਖੇਤੀਬਾੜੀ, ਉਦਯੋਗ ਅਤੇ ਹੋਰ ਬਹੁਤ ਸਾਰੇ ਖੇਤਰਾਂ ਵਿੱਚ ਵਸਤੂਆਂ ਅਤੇ ਸੇਵਾਵਾਂ ਦੀ ਆਵਾਜਾਈ ਦਾ ਸਮਰਥਨ ਕਰੇਗਾ।
The Highway 3 twinning is going to be broken up into 8 phases. This is obviously the first phase between Taber and Burdett, which is this 46-kilometer stretch. Dirt has obviously been moved by Ledcor, and the $170 million project, this first phase will be completed by, or I'm going to say will be completed, by next year, and hopefully the construction, everything goes well with the guys at Ledcor. So it's great to see Highway 3 again from Medicine Hat to the BC border finally being twinned. There's obviously local safety issues that can now be well addressed by not having head-on traffic. Everybody on the same direction is going in the same direction on the same side of the highway. So on a safety side of things for people and families that live in this area, it's just a huge announcement, as well as for the economics of the entire province, for this to really be that key economic corridor for the province. So I know we can get into specifics maybe later, but I know there's going to be a major realignment near Grassy Lake.
And Highway 877, probably just a complete bypass going around there. But this first section, we started here because this is the easiest stretch, this 46 kilometers. The other 7 phases are in different parts of designing and engineering. And obviously we want to see them completed as soon as possible so this entire Highway 3 twinning project can be completed.
Twinning highway 3 ਨਾ ਸਿਰਫ ਸੁਰੱਖਿਆ ਵਿੱਚ ਸੁਧਾਰ ਕਰੇਗਾ, ਸਗੋਂ ਇਹ ਵਪਾਰਕ ਅਤੇ ਯਾਤਰੀ ਆਵਾਜਾਈ ਦੇ ਵਧ ਰਹੇ ਮਿਸ਼ਰਣ ਨੂੰ ਅਨੁਕੂਲ ਕਰਨ ਲਈ ਕੋਰੀਡੋਰ ਦੀ ਸਮਰੱਥਾ ਨੂੰ ਵੀ ਵਧਾਏਗਾ। ਨਿਰਮਾਣ ਦਾ ਪਹਿਲਾ ਪੜਾਅ ਟੇਬਰ ਅਤੇ ਬਰਡੈਟ ਵਿਚਾਲੇ ਹਾਈਵੇ 3 ਦੇ 46 ਕਿਲੋਮੀਟਰ ਨੂੰ ਜੋੜ ਰਿਹਾ ਹੈ, ਜੋ 750 ਤੋਂ ਵੱਧ ਨੌਕਰੀਆਂ ਪੈਦਾ ਕਰੇਗਾ ਅਤੇ ਪੂਰੇ ਦੱਖਣੀ ਅਲਬਰਟਾ ਵਿੱਚ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਕਰੇਗਾ। ਲਗਭਗ 4000 ਵਾਹਨ ਪ੍ਰਤੀ ਦਿਨ ਹਾਈਵੇ 3 ਦੇ ਇਸ ਸੈਕਸ਼ਨ ਦੁਆਰਾ ਯਾਤਰਾ ਕਰਦੇ ਨੇ। ਪ੍ਰੋਜੈਕਟ ਦਾ ਠੇਕਾ ਸਾਲ 2023 ਦੇ ਫਾਲ ਵਿੱਚ ਦਿੱਤਾ ਗਿਆ ਸੀ ਅਤੇ ਹੁਣ ਨਿਰਮਾਣ ਚੱਲ ਰਿਹਾ ਹੈ। ਇਸ ਹਿੱਸੇ ਨੂੰ ਪੂਰਾ ਹੋਣ ਵਿੱਚ ਲਗਭਗ 2 ਸਾਲ ਲੱਗਣਗੇ ਅਤੇ ਸਾਲ 2025 ਦੇ ਅਖੀਰ ਵਿੱਚ ਆਵਾਜਾਈ ਲਈ ਇਸ ਦੇ ਖੁੱਲ੍ਹਣ ਦੀ ਉਮੀਦ ਕੀਤੀ ਗਈ ਹੈ। 324 ਕਿਲੋਮੀਟਰ ਹਾਈਵੇ ਦਾ ਪੂਰਾ ਜੁੜਵਾਂ ਬਾਰਡਰ ਤੋਂ ਬਾਰਡਰ ਤੱਕ ਲਾਗਤਾਂ ਨੂੰ ਸੀਮਿਤ ਕਰਨ ਅਤੇ ਰਸਤੇ ਦੇ ਨਾਲ ਰਹਿੰਦੇ ਅਤੇ ਕੰਮ ਕਰਨ ਵਾਲੇ ਲੋਕਾਂ ਲਈ ਰੁਕਾਵਟ ਤੋਂ ਬਚਣ ਲਈ 8 ਭਾਗਾਂ ਵਿੱਚ ਵੰਡਿਆ ਜਾ ਰਿਹਾ ਹੈ। ਅੱਜ ਦੇ Canada ਨਿਊਜ਼ ਬੁਲੇਟਿਨ ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪ੍ਰੋਜੈਕਟ ਓਡੀਸੀ ਦੇ ਨਤੀਜਿਆਂ ਦੀ ਕੀਤੀ ਗਈ ਸੀ ਬੀਤੇ ਦਿਨ ਘੋਸ਼ਣਾ। ਹੁਣ ਮੇਅਰ ਪੈਟਰਿਕ ਬਰਾਊਨ ਨੇ ਸਫਲਤਾ ਤੋਂ ਬਾਅਦ ਜ਼ਮਾਨਤ ਸੁਧਾਰ ਦੀ ਕੀਤੀ ਮੰਗ। ਮੈਟਰੋ ਵੈਨਕੂਵਰ ਦੇ ਵਿੱਚ ਰਾਤੋਂ ਰਾਤ ਘਟੀਆਂ ਗੈਸ ਦੀਆਂ ਕੀਮਤਾਂ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਚਤਾਂ ਦੀ ਕੀਤੀ ਜਾ ਰਹੀ ਉਮੀਦ। ਅਗਲੇ ਹਫ਼ਤੇ ਤੋਂ ਹੜਤਾਲ ਕਰ ਸਕਦੇ ਨੇ ਟੀਟੀਸੀ ਦੇ ਕਰਮਚਾਰੀ। 16,000 ਕਰਮਚਾਰੀਆਂ ਦੇ ਵਿੱਚੋਂ 12,000 ਕਰਮਚਾਰੀ 7 ਜੂਨ ਨੂੰ ਕਰਨਗੇ ਹੜਤਾਲ। ਸਟੈਟਿਸਟਿਕਸ Canada ਦੇ ਵੱਲੋਂ ਇਸ ਸਾਲ ਦੀ ਪਹਿਲੀ ਤਿਮਾਹੀ ਦੇ ਅੰਕੜੇ ਕੀਤੇ ਗਏ ਪ੍ਰਦਾਨ, ਜੀਡੀਪੀ ਦੇ ਵਿੱਚ 1.7% ਦਾ ਵਾਧਾ ਕੀਤਾ ਦਰਜ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।